ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਇੱਕ ਵਾਰ ਫੇਰ ਤੋਂ ਸਵਾਗਤ ਹੈ ਸਾਡੇ ਇਸ ਚੈਨਲ ਦੇ ਉੱਤੇ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ, ਜਿਵੇਂ ਕਿ ਸਕਰੀਨ ਦੇ ਉੱਤੇ ਤੁਸੀਂ ਦੇਖਦੇ ਪਏ ਹੋ ਕਿ ਇਹ ਤਸਵੀਰਾਂ ਦੇ ਵਿੱਚ ਗੁੜ ਕਾੜਿਆ ਜਾ ਰਿਹਾ ਆ। ਤੁਹਾਨੂੰ ਦੱਸ ਦਈਏ ਕਿ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਭਈਆਂ ਨੇ ਇਸ ਤਰ੍ਹਾਂ ਦੇ ਵੇਲਣੇ ਜਿਹੜੇ ਲਾਏ ਹੋਏ ਨੇ। ਹਰ ਮੋੜ ਦੇ ਉੱਤੇ, ਹਰ ਰੋਡ ਦੇ ਉੱਤੇ ਆਉਂਦੇ ਜਾਂਦੇ ਤੁਹਾਨੂੰ ਇਸ ਤਰ੍ਹਾਂ ਦੇ ਬਹੁਤ ਜ਼ਿਆਦਾ ਵੇਲਣੇ ਦੇਖਣ ਨੂੰ ਮਿਲ ਜਾਣਗੇ ਤੇ ਬਹੁਤ ਸਾਰੇ ਵੇਲਣੇ ਜਿਹੜੇ ਨੇ ਉਹ ਸਿਰਫ ਤੇ ਸਿਰਫ ਭਈਆਂ ਵੱਲੋਂ ਚਲਾਏ ਜਾ ਰਹੇ ਨੇ, ਪ੍ਰਵਾਸੀਆਂ ਵੱਲੋਂ ਚਲਾਏ ਜਾ ਰਹੇ ਨੇ। ਪਰ ਤੁਹਾਨੂੰ ਦੱਸ ਦਈਏ ਕਿ ਇਹ ਜਿਹੜਾ ਵੇਲਣਾ ਆ, ਇਹ ਸਾਡੇ ਪੰਜਾਬ ਦੇ ਵਿੱਚ ਬਹੁਤ ਵਧੀਆ ਤਰੀਕੇ ਦੇ ਨਾਲ ਇੱਕ ਪੰਜਾਬੀ ਭਰਾ ਵੱਲੋਂ ਚਲਾਇਆ ਜਾ ਰਿਹਾ ਆ, ਇੱਕ ਕਿਸਾਨ ਵੱਲੋਂ ਚਲਾਇਆ ਜਾ ਰਿਹਾ ਆ। ਤੁਹਾਨੂੰ ਇੱਥੇ ਇਹ ਵੀ ਦੱਸ ਦਈਏ ਕਿ ਉਹ ਕਿਸਾਨ ਨੇ PhD ਕਰ ਰੱਖੀ ਏ। PhD ਕਰਨ ਤੋਂ ਬਾਅਦ ਵੀ ਜਿਹੜਾ ਆ ਉਹ ਕਿਸਾਨ ਆਪਣੇ ਗੁੜ ਦਾ ਵੇਲਣਾ ਲਾ ਕੇ ਗੁੜ ਬਣਾ ਰਿਹਾ ਆ। ਬਾਹਰ ਦਾ ਰੁੱਖ ਨਹੀਂ ਕੀਤਾ, ਬਾਹਰਲੇ ਮੁਲਕ ਜਾਣ ਦਾ ਜਿਹੜਾ ਆ ਉਹਨੇ ਬਿਲਕੁਲ ਆਪਣਾ ਸਾਰਾ ਕੁਝ ਉਹ ਗੱਲਬਾਤ ਤਿਆਗ ਦਿੱਤੀ ਕਿ ਬਾਹਰਲੇ ਮੁਲਕ ਨਹੀਂ ਜਾਣਾ। ਬਾਹਰਲੇ ਮੁਲਕ ਨੂੰ ਬਿਲਕੁਲ ਛੱਡ ਛਡਾ ਕੇ ਤੇ ਜਿਹੜਾ ਇੱਥੇ ਗੁੜ ਜਿਹੜਾ ਆ ਬਣਾਇਆ ਜਾ ਰਿਹਾ ਆ ਉਸ ਨੌਜਵਾਨ ਵੱਲੋਂ, ਉਹ ਕਿਸਾਨ ਵੱਲੋਂ। ਤੁਹਾਨੂੰ ਦੱਸ ਦਈਏ ਕਿ ਇਹ ਤਸਵੀਰਾਂ ਦੇ ਵਿੱਚ ਜਿੰਨਾ ਵੀ ਗੁੜ ਦਾ ਸਿਸਟਮ ਤੁਸੀਂ ਦੇਖਦੇ ਪਏ ਹੋ, ਗੁੜ ਬਣਦਾ ਪਿਆ ਆ, ਉਹ ਸਾਰੇ ਦਾ ਸਾਰਾ ਇੱਕ ਕਿਸਾਨ ਪੰਜਾਬੀ ਭਰਾ ਵੱਲੋਂ ਚਲਾਇਆ ਜਾ ਰਿਹਾ ਆ, ਜਿਹਨੇ ਕਿ PhD ਕਰਨ ਤੋਂ ਬਾਅਦ ਆ ਇਹ ਕੰਮ ਕਰਨ ਦਾ ਇਰਾਦਾ ਬਣਾ ਲਿਆ। ਤੁਹਾਨੂੰ ਦੱਸ ਦਈਏ ਕਿ ਸਾਡੇ ਬਹੁਤ ਸਾਰੇ ਨੌਜਵਾਨ ਵਿਦੇਸ਼ਾਂ ਵੱਲ ਨੂੰ ਰੁੱਖ ਕਰਦੇ ਪਏ ਨੇ ਤੇ ਪੰਜਾਬ ਸੁੰਨਾ ਹੋ ਰਿਹਾ ਆ। ਉੱਥੇ ਹੀ ਪੰਜਾਬ ਦੇ ਉੱਤੇ ਜਿਹੜਾ ਆ ਧੜਾ ਧੜਾ ਆ ਕੇ ਪੰਜਾਬੀਆਂ ਦੀ ਥਾਵਾਂ ਜਿਹੜੀਆਂ ਨੇ ਉਹ ਪ੍ਰਵਾਸੀ ਮਲਦੇ ਪਏ ਨੇ। ਬਹੁਤ ਸਾਰੇ ਪ੍ਰਵਾਸੀ ਪੰਜਾਬ ਦੇ ਵਿੱਚ ਆ ਕੇ ਇਸ ਤਰ੍ਹਾਂ ਦੇ ਕਾਰੋਬਾਰ ਕਰੀ ਜਾ ਰਹੇ ਨੇ ਤੇ ਆਪਣੇ ਆਪ ਨੂੰ ਪੰਜਾਬ ਦੇ ਵਿੱਚ ਪੂਰੀ ਤਰ੍ਹਾਂ ਉਹਨਾਂ ਨੇ ਸਥਾਪਿਤ ਕਰ ਲਿਆ ਆ। ਪੂਰੀ ਤਰ੍ਹਾਂ ਜਿਹੜੀ ਇਹ ਪੰਜਾਬ ਦੇ ਵਿੱਚ ਰੈਜ਼ੀਡੈਂਸੀ ਬਣਾ ਕੇ ਬਹਿ ਗਏ ਨੇ। ਸਾਨੂੰ ਲੋੜ ਆ ਇਸ ਤਰ੍ਹਾਂ ਦੇ ਕੰਮ ਆਪ ਕਰਨ ਦੀ, ਸਾਨੂੰ ਲੋੜ ਆ ਆਪਣੇ ਪੰਜਾਬ ਤੇ ਪੰਜਾਬੀਅਤ ਨੂੰ ਸੰਭਾਲ ਕੇ ਰੱਖਣ ਦੀ, ਜੋ ਕਿ ਇਸ ਨੌਜਵਾਨ ਨੇ ਕੀਤੀ ਹੈ। ਤਸਵੀਰਾਂ ਸਾਡੇ ਨਾਲ ਸਾਂਝੀਆਂ ਕੀਤੀਆਂ ਨੇ ਸਾਡੇ ਪੱਤਰਕਾਰ Vicky Malik ਨੇ। ਤਸਵੀਰਾਂ ਤੁਸੀਂ ਦੇਖਦੇ ਪਏ ਹੋ, ਗੱਲਬਾਤ ਵੀ ਕੀਤੀ ਹੈ ਨੌਜਵਾਨ ਦੇ ਨਾਲ ਸਾਡੇ ਪੱਤਰਕਾਰ Vicky Malik ਨੇ ਤੇ ਆਓ ਸੁਣਦੇ ਹਾਂ ਕੀ ਕਿਹਾ ਉਸ ਕਿਸਾਨ ਵੀਰ ਨੇ।
ਮੇਰਾ ਨਾਮ ਜੁਝਾਰ ਸਿੰਘ ਹੈ ਜੀ, ਨੌਸ਼ਹਿਰਾ ਮੱਝਾ ਸਿੰਘ ਪਿੰਡ ਆ ਸਾਡਾ। ਹਾਂਜੀ।
ਸਰ, ਕਾਹਦਾ ਕੰਮ ਕਰਦੇ ਹੋ? ਗੁੜ ਦਾ ਕੰਮ ਸ਼ੁਰੂ ਕੀਤਾ ਵਾ, ਕਿਸ ਕਾਰਨ ਕੀਤਾ ਇਹ ਕੰਮ, ਕਿਉਂ ਕੀਤਾ?
ਦੇਖੋ ਜੀ, ਵੈਸੇ ਤਾਂ ਮੈਂ PhD ਕਰ ਰਿਹਾ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਵਿੱਚ, ਮਾਸ ਕਮਿਊਨੀਕੇਸ਼ਨ ਡਿਪਾਰਟਮੈਂਟ ਹੈ ਮੇਰਾ। ਪੰਜਾਬ ਯੂਨੀਵਰਸਿਟੀ ਤੋਂ ਮੇਰੀ ਮਾਸਟਰਸ ਆ ਜਰਨਲਿਜ਼ਮ ਦੇ ਵਿੱਚ। ਤੇ ਉਹਦੇ ਨਾਲ ਨਾਲ ਖੇਤੀ ਦਾ ਕੰਮ ਤੇ ਕਦੀ ਛੱਡਿਆ ਹੀ ਨਹੀਂ ਮੈਂ, ਉਹ ਤਾਂ ਸਾਡਾ ਪਿਤਾ ਪੁਰਖੀ ਕੰਮ ਆ। ਪਰ ਉਹਦੇ ਨਾਲ ਹੀ ਸੋਚਿਆ ਕਿ ਫੂਡ ਪ੍ਰੋਸੈਸਿੰਗ ਦੇ ਵਿੱਚ ਵੀ ਅੱਗੇ ਵਧਣਾ ਚਾਹੀਦਾ। ਸੋ ਸਭ ਤੋਂ ਜਿਹੜਾ ਇਨੀਸ਼ੀਅਲ ਸਟੈਪ ਆ ਉਹ ਗੁੜ ਬਣਾਉਣ ਦਾ, ਕਿਉਂਕਿ ਹਰ ਘਰ ਦੇ ਵਿੱਚ, ਹਰ ਖੂਹ ਤੇ, ਹਰ ਡੇਰੇ ਤੇ ਗੁੜ ਬਣਦਾ ਸੀ। ਸੋ ਆਪਾਂ ਉਹਨੂੰ ਥੋੜਾ ਕਮਰਸ਼ੀਅਲ ਲੈਵਲ ਤੇ ਜਿਹੜਾ ਆ ਉਹ ਕਰਨ ਦੀ ਕੋਸ਼ਿਸ਼ ਕੀਤੀ ਆ। ਤੇ ਹੁਣ ਸਾਡੀ ਲਗਭਗ ਡੇਲੀ ਦੀ ਪ੍ਰੋਡਕਸ਼ਨ ਆ ਜਿਹੜੀ ਉਹ 4 ਕੁਇੰਟਲ ਗੁੜ ਦੀ ਆ।
ਤੇ ਇਹ ਜਿਹੜਾ ਗੁੜ ਆ, ਆਪਾਂ ਬਿਲਕੁਲ ਸ਼ੁੱਧ, ਬਿਨਾਂ ਕਿਸੇ ਮਿਲਾਵਟ ਤੋਂ, ਬਿਨਾਂ ਕਿਸੇ ਕੈਮੀਕਲ ਤੋਂ, ਬਿਨਾਂ ਕਿਸੇ ਇਦਾਂ ਦੀ ਚੀਜ਼ ਜਿਹਦੇ ਨਾਲ ਕੋਈ ਸਿਹਤ ਦਾ ਨੁਕਸਾਨ ਹੁੰਦਾ ਹੋਵੇ, ਉਵੇਂ ਤਿਆਰ ਕਰਦੇ ਹਾਂ। ਕਿਉਂਕਿ ਜਿਹੜੇ ਹੁਣ ਲੋਕਾਂ ਦੇ ਵਿੱਚ ਰੁਝਾਨ ਆ ਕਿ ਆਪਾਂ ਜਿਹੜਾ ਖੰਡ ਨੂੰ ਛੱਡ ਕੇ ਗੁੜ ਵਾਲੇ ਪਾਸੇ ਹੋਈਏ। ਜਿੰਨਾ ਲੋਕਾਂ ਦੇ ਵਿੱਚ ਡਾਇਬਟੀਜ਼ ਵਧੀ ਆ, ਹੋਰ ਸਮੱਸਿਆਵਾਂ ਆਈਆਂ ਆ, ਉਹਦੇ ਵਿੱਚ ਖੰਡ ਨੇ ਇੱਕ ਮੇਜਰ ਰੋਲ ਪਲੇ ਕੀਤਾ ਆ, ਕਿਉਂਕਿ ਉਹਦੀ ਕ੍ਰਿਸਟਲਾਈਜੇਸ਼ਨ ਵਾਸਤੇ ਜਿਸ ਕਿਸਮ ਦੇ ਕੈਮੀਕਲ ਮਿਲਾਂ ਦੇ ਵਿੱਚ ਵਰਤੇ ਜਾਂਦੇ ਆ, ਵੀ ਉਹ ਮਨੁੱਖੀ ਸਿਹਤ ਦੇ ਵਾਸਤੇ ਉਹ ਸਹੀ ਨਹੀਂ ਹੈ। ਸੋ ਇਸ ਵਾਸਤੇ ਲੋਕੀ ਗੁੜ ਵਾਲੇ ਪਾਸੇ ਆਏ ਆ। ਪਰ ਉਹਦੇ ਨਾਲ ਕੀ ਹੋਇਆ ਕਿ ਗੁੜ ਦੀ ਡਿਮਾਂਡ ਵਧਣ ਦੇ ਨਾਲ ਉਹ ਡਿਮਾਂਡ ਦੀ ਪੂਰਤੀ ਸ਼ੁੱਧ ਗੁੜ ਦੇ ਨਾਲ ਨਹੀਂ ਹੋ ਰਹੀ। ਉਹ ਡਿਮਾਂਡ ਦੀ ਪੂਰਤੀ ਆ ਜਿਹੜੀ, ਉਹ ਅਡਲਟਰੇਟਡ ਗੁੜ ਆ ਜਿਹੜਾ ਪੰਜਾਬ ਦੇ ਵਿੱਚ ਸੈਂਕੜਿਆਂ ਦੀ ਗਿਣਤੀ 'ਚ ਵੇਲਣੇ ਚੱਲ ਰਹੇ ਆ, ਜਿਹੜੇ ਲੋਕ ਯੂਪੀ ਤੋਂ ਆ ਕੇ ਇੱਥੇ ਗੁੜ ਬਣਾ ਰਹੇ ਆ। ਕੋਈ ਆਪਣੀ ਕਿਰਤ ਕਰੇ, ਉਹ ਮੁਬਾਰਕ ਆ, ਪਰ ਉਹਦੇ ਵਿੱਚ ਮਿਲਾਵਟ ਆ। ਜਿਸ ਕਿਸਮ ਦੀ ਖੰਡ ਆ ਜਿਹੜੀ, ਉਹ ਵਰਤੀ ਜਾ ਰਹੀ ਆ। ਖੰਡ ਤੋਂ ਇਲਾਵਾ ਇਹੋ ਇਹੋ ਜਿਹੇ ਕੈਮੀਕਲ ਜਿਹੜੇ ਸ਼ੱਕਰ ਬਣਾਉਣ ਲਈ ਵਰਤੇ ਜਾਂਦੇ ਆ, ਜਿਹਦੇ ਨਾਲ ਇੱਕਦਮ ਜਿਹੜਾ ਗੁੜ ਖਿੰਡ ਜਾਂਦਾ, ਬਿਲਕੁਲ ਭੁਰਭੁਰੀ ਸ਼ੱਕਰ ਬਣਦੀ ਆ। ਸੋ ਇਹੋ ਜਿਹੀਆਂ ਚੀਜ਼ਾਂ ਆ ਵੀ ਉਹਦੇ ਕਰਕੇ ਲੋਕਾਂ ਦੀ ਸਿਹਤ ਦੇ ਨਾਲ ਖੰਡ ਨਾਲੋਂ ਵੀ ਮਾੜਾ ਜਿਹੜਾ ਖਿਲਵਾੜ ਇਹ ਕਰ ਰਹੇ ਲੋਕ। ਸੋ ਅਸੀਂ ਸੋਚਿਆ ਕਿ ਸ਼ੁੱਧ ਚੀਜ਼ ਲੋਕਾਂ ਨੂੰ ਜਿਹੜੀ ਮੁਹੱਈਆ ਕਰਾਈਏ। ਸੋ ਉਹਦੇ ਵਿੱਚ ਚੈਲੰਜਸ ਬਹੁਤ ਨੇ। ਚੈਲੰਜਸ ਇਹ ਆ ਕਿ ਜਿਹੜਾ ਗੰਨੇ ਦੀ ਵੈਰਾਈਟੀ ਆ, ਉਹਦੇ ਨਾਲ ਵੀ ਗੁੜ ਦੀ ਕੁਆਲਿਟੀ ਵੇਰੀ ਕਰਦੀ ਆ। ਖੇਤ ਕਿਸ ਕਿਸਮ ਦਾ ਆ, ਰੇਤਲਾ ਆ, ਭੁਰਭੁਰਾ ਆ, ਜਾਂ ਉਹ ਚੀਕਣੀ ਮਿੱਟੀ ਆ, ਰੋਹੀ ਆ, ਉਹਦੇ ਨਾਲ ਵੀ ਗੁੜ ਦੀ ਕੁਆਲਿਟੀ ਵੇਰੀ ਕਰਦੀ ਆ। ਗੰਨੇ ਨੂੰ ਕਿੰਨਾ ਪਾਣੀ ਲੱਗਾ ਆ, ਜੇ ਬਹੁਤ ਜ਼ਿਆਦਾ ਪਾਣੀ ਲੱਗੇ ਹੋਣ, ਉਹਦੇ ਨਾਲ ਵੀ ਕੁਆਲਿਟੀ ਡਾਊਨ ਜਾਂਦੀ ਆ, ਜੇ ਘੱਟ ਪਾਣੀ ਲੱਗੇ ਹੋਣ, ਕੁਆਲਿਟੀ ਬੈਟਰ ਆ। ਯੂਰੀਆ ਕਿੰਨੀ ਪਈ ਆ, ਉੱਤੇ ਪੈਸਟੀਸਾਈਡ ਕਿਹੜੇ ਵਰਤੇ ਗਏ ਆ, ਇਹ ਸਾਰੇ ਵੇਰੀਐਂਟਸ ਨੇ ਜਿਹੜੇ ਗੁੜ ਦੀ ਕੁਆਲਿਟੀ ਨੂੰ ਪ੍ਰਭਾਵਿਤ ਕਰਦੇ ਆ। ਪਰ ਗਾਹਕ ਕੀ ਮੰਗਦਾ ਆ? ਗਾਹਕ ਜਿਹੜੇ ਤਾਂ ਜਾਣੂ ਨੇ, ਜਿਹੜੇ ਹੱਥੀਂ ਗੁੜ ਕੱਢਦੇ ਰਹੇ, ਉਹਨਾਂ ਨੂੰ ਪਤਾ ਆ ਵੀ ਇਹ ਸਾਰੀਆਂ ਚੀਜ਼ਾਂ, ਜਿਹੜਾ ਸ਼ੁੱਧ ਗੁੜ ਵਾ, ਉਹਦੇ 'ਚ ਖਟਾਸ ਵੀ ਆਉਣੀ ਆ, ਉਹਦੇ 'ਚ ਖਾਰਾਪਨ ਵੀ ਆਉਣਾ ਆ, ਠੀਕ ਆ। ਜੇ ਉਹ ਰੋਹੀ ਜ਼ਮੀਨ ਦਾ, ਭਾਰੀ ਜ਼ਮੀਨ ਦਾ ਆ ਗਿਆ, ਉਹਦੇ 'ਚ ਖਟਾਸ ਵੀ ਆ ਸਕਦੀ ਹੈ, ਠੀਕ ਆ। ਪਾਣੀ ਵੱਧ ਲੱਗੇ ਹੋਣ, ਯੂਰੀਆ ਵੱਧ ਪਈ ਹੋਏ, ਉਹ 'ਚ ਨਮਕੀਨਪਨ ਵੀ ਆ ਸਕਦਾ ਆ। ਪਰ ਉਹ ਸ਼ੁੱਧ ਵਾ, ਉਹਨੇ ਤੁਹਾਡਾ ਕੋਈ ਨੁਕਸਾਨ ਨਹੀਂ ਕਰਨਾ। ਪਰ ਜੇ ਉਹਨੂੰ ਆਪਾਂ ਸਹੀ ਕਰਨ ਵਾਸਤੇ ਕੋਈ ਕੈਮੀਕਲ ਵਰਤਾਂਗੇ, ਉਹਨੇ ਸਿਹਤ ਦਾ ਜਿਹੜਾ ਦੂਣਾ ਨੁਕਸਾਨ ਕਰਨਾ ਆ। ਸੋ ਜਿਹੜਾ ਤਾਂ ਖੰਡ ਪਾ ਕੇ ਗੁੜ ਬਣਾਉਂਦੇ ਆ, ਉਹਨਾਂ ਦਾ ਜਿਹੜਾ ਕ੍ਰਿਸਟਲ ਸੇਮ ਰਹਿਣਗੇ, ਕਣ ਉਵੇਂ ਰਹੇਗਾ, ਰੰਗ ਪਾਉਂਦੇ ਆ, ਉਹਨਾਂ ਦਾ ਰੰਗ ਵੀ ਸੇਮ ਆਏਗਾ। ਪਰ ਜਿਹੜਾ ਸਾਡਾ ਸ਼ੁੱਧ ਗੁੜ ਵਾ, ਉਹ ਹਰ ਪੱਤ ਦਾ ਆਪਣਾ ਰੰਗ ਹੋਊਗਾ, ਹਰ ਗੰਨੇ ਦੀ ਕਿਸਮ ਬਦਲਣ ਦੇ ਨਾਲ ਰੰਗ ਬਦਲੂਗਾ। ਸੋ ਇਹ ਚੀਜ਼ ਗਾਹਕ ਨੂੰ ਸਮਝਣੀ ਚਾਹੀਦੀ ਹੈ ਕਿ ਜਿਹੜੀ ਸ਼ੁੱਧ ਚੀਜ਼ ਆ, ਉਹਦੇ ਵਿੱਚ ਵੇਰੀਏਸ਼ਨ ਆ ਜਿਹੜੀ, ਉਹ ਨੈਚੁਰਲੀ ਆਉਣੀ ਆ। ਜੋ ਕੁਦਰਤੀ ਤੌਰ ਤੇ ਗੰਨੇ ਦੇ ਵਿੱਚ ਆ ਰਿਹਾ ਆ, ਆਪਾਂ ਉਹਨੂੰ ਪ੍ਰੋਸੈਸ ਕਰ ਰਹੇ ਆ, ਉਹ ਫਰਦਰ ਉਵੇਂ ਦਿਖਣਾ ਆ। ਜੇ ਬਹੁਤ ਵਧੀਆ ਖੁਸ਼ਕ ਪੈਲੀ ਦਾ, ਰੇਤਲੀ ਜ਼ਮੀਨ ਦਾ ਗੰਨਾ ਆਊਗਾ ਤਾਂ ਬਹੁਤ ਵਧੀਆ ਉਹਦਾ ਬਣੂਗਾ। ਵੈਸੇ ਤਾਂ ਆਪਾਂ ਪਿਛਲੇ ਸਾਲ ਟਰਾਇਲ ਹੀ ਕੀਤੇ ਆ, 6 ਮਹੀਨੇ ਚਲਾਇਆ ਜ਼ਰੂਰ ਆ, ਪਰ ਉਹ 'ਚ ਸਾਨੂੰ ਇੰਨਾ ਤਜਰਬਾ ਹੋਇਆ ਕਿ ਕਿਹੜੇ ਪਿੰਡਾਂ ਦਾ, ਕਿਹੜੀਆਂ ਕਿਸਮਾਂ ਦਾ, ਕਿਹੜੀ ਜ਼ਮੀਨ ਦਾ ਗੁੜ ਸਹੀ ਬਣਦਾ ਹੈ। ਸੋ ਇਸ ਵਾਰ ਆਪਾਂ ਪੂਰੀ ਸਾਡੀ ਕੋਸ਼ਿਸ਼ ਆ ਕਿ ਉਹ ਉਸੇ ਜ਼ਮੀਨ ਦੇ ਵਿੱਚੋਂ ਗੰਨਾ ਪ੍ਰੋਕਿਉਰ ਕਰੀਏ ਜਿਹਦਾ ਗੁੜ ਦੀ ਕੁਆਲਿਟੀ ਬਿਹਤਰ ਬਣਦੀ। ਸੋ ਇਸ ਵਾਰ ਪਿਛਲੇ ਸਾਲ ਦੇ ਮੁਕਾਬਲੇ ਦਿੱਕਤ ਘਟੀ ਆ ਕਿ ਜਿੱਦਾਂ ਸਮੱਸਿਆ ਚਾਹ ਫੁੱਟਣ ਦੀ ਆ ਜਾਂਦੀ ਹੈ ਜਾਂ ਇੱਦਾਂ ਦੀਆਂ ਸਮੱਸਿਆਵਾਂ ਵੀ ਉਹ ਬਿਲਕੁਲ ਘਟ ਗਈਆਂ। ਇਸ ਸਾਲ ਬਹੁਤ ਚੀਜ਼ਾਂ ਇੰਪਰੂਵ ਹੋਈਆਂ ਆ। ਸੋ ਇਸ ਪ੍ਰੋਫੈਸ਼ਨ ਦੇ ਵਿੱਚ ਜਦੋਂ ਅਸੀਂ ਚੱਲਦੇ ਹਾਂ ਤਾਂ ਉੱਥੇ ਸਾਨੂੰ ਬੜੇ ਕਿਸਮ ਦੀਆਂ ਮੁਸ਼ਕਲਾਂ ਜਿਹੜੀਆਂ ਆ ਸੇਲ ਦੀ ਆ, ਕਿਉਂਕਿ ਮਾਰਕੀਟ ਦੇ ਵਿੱਚ ਜਿਹੜਾ ਗੁੜ ਆ ਅੱਜ ਦੇ ਸਮੇਂ 'ਚ 45 ਰੁਪਏ ਕਿਲੋ ਤੱਕ ਵੀ, ਤੁਸੀਂ ਮੰਨੋਗੇ ਵੀ 45 ਰੁਪਏ ਕਿਲੋ ਤੱਕ ਵੀ ਗੁੜ ਮਾਰਕੀਟ ਦੇ ਵਿੱਚ ਅਵੇਲੇਬਲ ਆ। ਉਹਦੇ ਵਿੱਚ ਅਸੀਂ ਇਹੋ ਜਿਹਾ ਗੁੜ ਤਿਆਰ ਕਰ ਰਹੇ ਹਾਂ ਜਿਹੜੀ ਸਾਡੀ ਸਾਰੀ ਕੋਸਟ ਪਾ ਲਾ ਕੇ 70 ਰੁਪਏ ਦੇ ਗੇੜ 'ਚ ਬੈਠਦੀ ਆ।
45 ਰੁਪਏ ਕਿਲੋ ਤੱਕ ਦਾ ਪਰ ਕਿਲੋ ਗੁੜ ਦੇ ਵਿੱਚ ਗੰਨੇ ਦਾ ਖਰਚਾ ਆ, ਉਸ ਤੋਂ ਬਾਅਦ ਲੇਬਰ ਆ, ਉਸ ਤੋਂ ਬਾਅਦ ਡੀਜ਼ਲ ਦਾ ਖਰਚਾ ਆ, ਬਾਲਣ ਦਾ ਖਰਚਾ ਅਲੱਗ ਆ। ਸੋ ਬੜੇ ਨਿੱਕੇ ਨਿੱਕੇ ਖਰਚੇ ਆ ਵੀ ਜਿਹੜੇ ਖਰਚੇ ਕਾਊਂਟ ਹੀ ਨਹੀਂ ਹੁੰਦੇ। ਬਿਲਕੁਲ ਨਵੀਂ ਅਖਬਾਰ ਜਿਹੜੀ ਕਰੇਟਾਂ ਦੇ ਵਿੱਚ ਬਿਲਕੁਲ ਕੋਰੀ ਰੱਦੀ ਉਹ ਲਾਈ ਦੀ ਆ, ਵੀ ਇਦਾਂ ਦੇ ਖਰਚੇ ਆ ਵੀ ਅਸੀਂ ਉਹ ਸਾਰੇ ਕਾਊਂਟ ਕਰਦੇ ਆ ਤੇ 70 ਦੇ ਗੇੜ 'ਚ ਉਹ ਸਾਨੂੰ ਗੁੜ ਬੈਠਦਾ। ਉਹਦੇ ਵਿੱਚ ਵੀ ਜੇ ਕੋਈ ਇੱਕ ਅੱਧੀ ਟਰਾਲੀ ਗੰਨੇ ਦੀ ਉਹੋ ਜਿਹੀ ਆ ਜਾਏ ਜਿਹਦੀ ਕੁਆਲਿਟੀ ਨਹੀਂ ਬਣਦੀ, ਤਾਂ ਉਹ ਸਾਰੀ ਸਾਡੀ ਐਵਰੇਜ ਜਿਹੜੀ ਆ ਵਿਗੜ ਜਾਂਦੀ ਆ। ਤਾਂ ਐਡੇ ਟਫ ਕੰਪੀਟੀਸ਼ਨ ਦੇ ਵਿੱਚ ਜਿੱਥੇ 45 ਰੁਪਏ ਕਿਲੋ ਗੁੜ ਮਾਰਕੀਟ 'ਚ ਮਿਲ ਰਿਹਾ ਆ, ਜਿਹੜਾ ਹੋਲਸੇਲ ਦਾ ਮੰਡੀਆਂ 'ਚ ਵਿਕ ਰਿਹਾ ਆ, ਉਹਦੇ ਵਿੱਚ ਇਹੋ ਜਿਹੀ ਚੀਜ਼ ਵੇਚਣੀ ਜਿਹੜੀ ਬਿਲਕੁਲ ਪਿਓਰ ਆ, ਬਿਨਾਂ ਕਿਸੇ ਅਡਲਟਰੇਸ਼ਨ ਤੋਂ ਆ, ਜਿਹੜੀ 70 ਰੁਪਏ ਤੁਹਾਨੂੰ ਘਰ ਪੈ ਰਹੀ ਆ, ਉਹਨੂੰ ਮਾਰਕੀਟ ਦੇ ਵਿੱਚ ਲੈ ਕੇ ਜਾਣਾ, ਇਹ ਆਪਣੇ ਆਪ ਦੇ ਇੱਕ ਵੱਡਾ ਚੈਲੰਜ ਆ। ਸੋ ਇਹਨਾਂ ਚੀਜ਼ਾਂ ਨੂੰ ਵਰਕਆਊਟ ਕਰਦਿਆਂ ਤੇ ਸਮਾਂ ਲੱਗਦਾ ਆ, ਪਰ ਪਿਛਲੇ ਸਾਲ ਦੇ ਮੁਕਾਬਲੇ ਪਿਛਲੇ ਸਾਲ ਆਪਾਂ ਇੱਕ ਕਨਸਾਈਨਮੈਂਟ ਸਾਡੀ ਇਟਲੀ ਗਈ, ਉਹ ਸਾਡੇ ਕੋਲ ਕਿਸੇ ਫਰਮ ਨੇ ਤਿਆਰ ਕਰਵਾਇਆ ਸੀ, ਪਰ ਇੱਕ ਅਸੀਂ ਖੁਦ ਭੇਜੀ ਆ ਬਰੈਂਪਟਨ। ਸੋ ਅੱਜ ਉੱਥੇ ਵੀ ਸਾਡਾ ਗੁੜ ਵਿਕ ਰਿਹਾ। ਸੋ ਸਮੇਂ ਦੇ ਨਾਲ ਜਿਹੜੀਆਂ ਚੀਜ਼ਾਂ ਇੰਪਰੂਵ ਹੋਣੀਆਂ ਸ਼ੁਰੂ ਹੋ ਜਾਂਦੀਆਂ।
ਇੱਕ ਤੁਸੀਂ ਆਹ ਫਰਮਾ ਜਿਹੜਾ ਨਵੇਂ ਤਰ੍ਹਾਂ ਦਾ ਲਿਆਂਦਾ ਤੁਸੀਂ, ਜਿਸ ਤਰ੍ਹਾਂ ਗੁੜ ਤੇ ਪਹਿਲਾਂ ਬਰਫੀ ਬਣਾਉਂਦੇ ਸੀ ਗੁੜ ਦੀ, ਉਹ ਵੱਖਰੀ ਤਰ੍ਹਾਂ ਦੀ ਸੀ।
ਹਾਂਜੀ।
ਪਰ ਆਹ ਫਰਮਾ ਕਿਸ ਤੋਂ ਲਿਆਂਦਾ, ਕਿਸ ਤਰ੍ਹਾਂ ਆਈਡੀਆ?
ਇਹ ਦੇਖੋ ਜੀ, ਇਹ ਸਟੀਲ ਦਾ ਫਰਮਾ ਆ, ਇਹਨੂੰ ਕੋਈ ਜੰਗਾਲ ਨਹੀਂ ਲੱਗਣਾ ਤੇ ਇਹਦੇ ਵਿੱਚ ਜਿਹੜੀ ਐਕੂਰੇਸੀ ਆ ਸਾਈਜ਼ ਦੀ, weight ਦੀ, ਉਹ ਬਿਲਕੁਲ ਸੇਮ ਰਹਿੰਦੀ ਆ। ਵੀ ਇੱਕ ਤਾਂ ਪਹਿਲਾਂ ਬਣਾ ਕੇ ਲੋਕੀ ਕਰਦ ਦੇ ਨਾਲ ਕੱਟਣਾ ਨਾ, ਉਹ ਨਹੀਂ ਹੈ। ਇਹ ਸਟੀਲ ਦਾ ਫਰਮਾ ਇੰਟਰਲੋਕਿੰਗ ਫਰਮਾ ਹੁੰਦਾ ਹੈ, ਜਿਹਨੂੰ ਆਪਾਂ ਪਹਿਲਾਂ ਆਹ ਸਲੈਬ ਨੂੰ ਸਾਫ਼ ਕਰਕੇ ਇਹਨੂੰ ਦੇਸੀ ਘਿਓ ਦੇ ਨਾਲ ਇਹਦੀ ਗਰੀਸਿੰਗ ਕਰਨੀ ਆ। ਉਹ ਦੇਸੀ ਘਿਓ ਆ, ਠੀਕ ਆ। ਇਹਦੇ ਨਾਲ ਗਰੀਸਿੰਗ ਕਰਕੇ ਉਸ ਤੋਂ ਬਾਅਦ ਫਰਮੇ ਨੂੰ ਇੰਸਟਾਲ ਕਰਨਾ ਆ, ਠੀਕ ਆ। ਫਰਮੇ ਨੂੰ ਜਦੋਂ ਇੰਸਟਾਲ ਕਰਨਾ ਆ, ਫਿਰ ਦੇਸੀ ਘਿਓ ਦੇ ਉੱਪਰ ਲਾਉਣਾ ਆ। ਉਸ ਤੋਂ ਬਾਅਦ ਇਹਦੇ ਵਿੱਚ ਜਿਹੜਾ ਗਰਮ ਗੁੜ ਆ, ਵੱਖਰੀ ਇਹਦੇ ਵਾਸਤੇ ਆਪਾਂ ਵੱਖਰਾ ਗੰਡ ਰੱਖਿਆ ਹੋਇਆ, ਜਿਹਦੇ ਵਿੱਚ ਇਹਦੇ 'ਚ ਜੋ ਪਾਉਣਾ, ਜਿੱਦਾਂ ਦੀ ਗਾਹਕ ਦੀ ਡਿਮਾਂਡ ਆ, ਚਾਹੇ ਸੁੰਢ ਹੋਵੇ, ਸੌਂਫ ਹੋਵੇ, ਉਹ ਸਾਰਾ ਕੁਝ ਮਿਕਸ ਕਰਕੇ ਇਹਦੇ 'ਚ ਪਾਉਣਾ ਆ ਤੇ 5 ਮਿੰਟ ਦੇ ਵਿੱਚ ਵਿੱਚ ਗੁੜ ਸੈੱਟ ਹੋ ਜਾਂਦਾ, ਫਰਮਾ ਚੋਂ ਕੱਢ ਦਈਦਾ, ਗੁੜ ਉੱਥੇ ਰਹਿ ਜਾਂਦਾ। ਸੋ ਇਹ ਜਿਹੜਾ ਸਪੈਸ਼ਲ ਜਿਹੋ ਜਿਹੀ ਮਾਰਕੀਟ ਦੇ ਵਿੱਚ ਡਿਮਾਂਡ ਆ, ਪਿਛਲੇ ਸਾਲ ਆਪਾਂ ਸਿਰਫ 40 ਗ੍ਰਾਮ ਦੀ ਟੁਕੜੀ ਜਿਹੜੀ ਸੇਲ ਕੀਤੀ ਆ, ਪਰ ਡਿਮਾਂਡ ਸੀ ਕਿ ਛੋਟੀ ਟੁਕੜੀ ਚਾਹੀਦੀ ਆ ਵੀ ਉਹਨੂੰ ਤੋੜਨਾ ਪੈਂਦਾ। ਸੋ ਇਸ ਵਾਰ ਆਪਾਂ ਬਿਲਕੁਲ ਉਹਦਾ ਹਾਫ ਸਾਈਜ਼ ਦਾ ਜਿਹੜਾ ਉਹ ਲਾਂਚ ਕੀਤਾ ਆ ਤੇ ਬਹੁਤ ਜ਼ਿਆਦਾ ਇਹਦੀ ਮਾਰਕੀਟ ਦੇ ਵਿੱਚ ਡਿਮਾਂਡ ਆ ਰਹੀ ਹੈ।